Gurbani ਚ ਵਾਕ ਹੈ, ਸਾਜਨੁ ਬੰਧੁ ਸੁਮਿਤ੍ਰੁ ਸੋ ਹਰਿ ਨਾਮੁ ਹਿਰਦੈ ਦੇਇ, ਅਉਗਣ ਸਭਿ ਮਿਟਾਇ ਕੈ ਪਰਉਪਕਾਰੁ ਕਰੇਇ। ਦੇਖੋ ਵੀ, ਜਿਹੜਾ ਵਪਾਰੀ ਬੰਦਾ ਹੈ, ਉਹ ਕਿਹਦੇ ਨਾਲ ਮਿੱਤਰਾਈ ਕਰੂਗਾ? ਉਹ ਇਹਦੇ ਨਾਲ ਮਿੱਤਰਾਈ ਕਰੂਗਾ, ਉਹਦੇ ਨਾਲ ਦੋਸਤੀ ਕਰੂਗਾ, ਉਹਨੂੰ ਆਪਣਾ ਬੈਸਟ ਫਰੈਂਡ ਕਹੂਗਾ, ਆਪ ਨੂੰ ਸੱਜਣ, ਪਿਆਰਾ ਮਿੱਤਰ, ਸਭ ਕੁਛ ਉਹ ਉਹਨੂੰ ਕਹੂਗਾ ਨਾ ਜਿਹੜਾ ਉਹਨੂੰ ਬਿਜ਼ਨਸ ਟ੍ਰਿਕਸ ਸਿਖਾਊਗਾ ਜਾਂ ਮੌਕੇ 'ਤੇ ਉਹਨੂੰ ਕੁਛ ਫਾਈਨੈਂਸ਼ੀਅਲ ਹੈਲਪ ਕਰ ਦੂਗਾ। ਅਤੇ ਜਿਹਨੂੰ ਨਸ਼ੇ ਦੀ ਲਤ ਲੱਗੀ ਹੈ, ਨਸ਼ੇ ਦਾ ਆਦੀ ਹੈ, ਉਹ ਆਪਣਾ ਬੈਸਟ ਫਰੈਂਡ ਕਿਹਨੂੰ ਕਹੂਗਾ, ਭਰਾ ਕਿਹਨੂੰ ਕਹੂਗਾ, ਸੱਜਣ ਮਿੱਤਰ ਕਿਹਨੂੰ ਕਹੂਗਾ, ਬੰਧੂ ਵੀ ਉਹ ਉਹਨੂੰ ਕਹੂਗਾ ਜਿਹੜਾ ਮੌਕੇ 'ਤੇ ਔਖੇ ਵੇਲੇ ਉਹਨੂੰ ਨਸ਼ਾ ਪ੍ਰਦਾਨ ਕਰ ਦੇਵੇ। ਪਰ ਬਈ ਜਿਨ੍ਹਾਂ ਨੂੰ ਆਤਮਿਕ ਪਿਆਸ ਹੁੰਦੀ ਹੈ ਨਾ, ਆਤਮਿਕ ਭੁੱਖ ਹੁੰਦੀ ਹੈ, ਉਹ ਕਹਿੰਦੇ ਵੀ ਮੇਰਾ ਸੱਜਣ, ਬੰਧੂ, ਸੁਮਿੱਤਰ, ਬੈਸਟ ਫਰੈਂਡ, ਭਰਾ, ਸੱਜਣ ਮੇਰਾ ਤਾਂ ਉਹੀ ਹੈ, ਹਰਿ ਨਾਮ ਹਿਰਦੈ ਦੇਇ, ਜਿਹੜੇ ਮੈਨੂੰ ਹਿਰਦੇ ਵਿੱਚ ਹਰੀ ਨਾਮ ਪ੍ਰਦਾਨ ਕਰਕੇ ਦੇਵੇ, ਇਹੋ ਜਿਹਾ ਪ੍ਰਕਾਸ਼ ਦੇਵੇ। ਔਗਣ ਸਭ ਮਿਟਾਏ ਕੇ ਪਰਉਪਕਾਰ ਕਰੇ, ਤਾਂ ਕਿ ਜੋ ਮੇਰੇ ਸਾਰੇ ਔਗਣ ਮਿਟ ਜਾਣ ਤੇ ਇਹੋ ਜਿਹਾ ਮੇਰੇ ਤੇ ਪਰਉਪਕਾਰ ਕਰੇ। ਉਹੀ ਮੇਰਾ ਸੱਜਣ, ਉਹੀ ਮੇਰਾ ਬੰਧੂ, ਉਹੀ ਮੇਰਾ ਸੁਮਿੱਤਰ, ਬੈਸਟ ਫਰੈਂਡ ਵੀ ਉਹੀ ਹੈ। ਤੇ ਕਿੰਨਾ ਖੂਬਸੂਰਤ ਉਪਦੇਸ਼ ਹੈ, ਸਾਜਨੁ ਬੰਧੁ ਸੁਮਿਤ੍ਰੁ ਸੋ ਹਰਿ ਨਾਮੁ ਹਿਰਦੈ ਦੇਇ, ਅਉਗਣ ਸਭਿ ਮਿਟਾਇ ਕੈ ਪਰਉਪਕਾਰੁ ਕਰੇਇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।